80 ਲੱਖ ਇੱਥੇ ਕਿਤੇ ਦਿਖ ਨਹੀਂ ਰਿਹਾ ਲੱਗਿਆ ਹੋਇਆ।
ਜੀ ਬਿਲਕੁਲ, 80 ਲੱਖ ਦੇ ਵਿੱਚ ਮੈਂ ਤਾਂ ਸਿਰਫ ਰੰਗ ਰੁੰਗ ਹੀ ਦੇਖਿਆ ਵੀ ਰੰਗ ਰੁੰਗ ਹੀ ਹੋਇਆ, ਹੋਰ ਤਾਂ ਕੁਝ ਨਹੀਂ ਇੱਥੇ ਦਿਸਦਾ, ਕੋਈ ਚੇਂਜ ਨਹੀਂ ਦਿਸ ਰਿਹਾ, ਨਾ ਕਿਤੇ ਪਾਣੀ ਦਾ ਨਿਕਾਸ ਆ, ਨਾ ਕੋਈ ਇੱਥੇ ਅਜਿਹੀ ਕੋਈ ਵਾਸ਼ਰੂਮ। ਤੁਸੀਂ ਜਾ ਕੇ ਦੇਖੋਗੇ ਤੇ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਜੇ ਵੱਧ ਗੰਦੇ ਵਾਸ਼ਰੂਮ ਹੋਣਗੇ ਤਾਂ ਉਹ ਫਿਲੌਰ ਤਹਿਸੀਲ ਦੇ ਹੋਣਗੇ। ਅੱਜ ਦੀ ਡੇਟ ਦੇ ਵਿੱਚ ਜੇ ਕੋਈ ਕੰਮ ਨਹੀਂ ਹੋ ਰਿਹਾ ਤਾਂ ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਜਿਹੜਾ ਹਲਕਾ ਇੰਚਾਰਜ ਆ ਸਾਡਾ। ਤੁਸੀਂ ਦੇਖੋ ਆਹ ਪਾਰਕ ਆ, ਤੁਸੀਂ ਦੇਖੋ ਵੀ ਆਹ ਤਹਿਸੀਲ ਦਾ ਉਹ ਆ, ਤੁਸੀਂ ਚਲੋ ਮੈਂ ਤੁਹਾਨੂੰ ਵਾਸ਼ਰੂਮ ਦਿਖਾਉਣਾ। ਤੁਸੀਂ ਆਹ ਇੰਨੀਆਂ ਲੇਡੀਜ਼ ਆਉਂਦੀਆਂ ਇੱਥੇ, ਤੁਸੀਂ ਇੱਕ ਇੱਕ ਲੇਡੀਜ਼ ਨੂੰ ਪੁੱਛ ਲਓ ਵੀ ਤੁਹਾਨੂੰ ਵਾਸ਼ਰੂਮ ਆਇਆ ਕਦੇ ਆਇਆ ਤਾਂ।
ਜਰਾ ਦੇਖ ਕੇ ਚੱਲੋ, ਕਿਤੇ ਫਿਸਲ ਨਾ ਜਾਣਾ। ਲੱਗਦਾ ਹੁਣ ਐਸਡੀਐਮ ਦਫ਼ਤਰ ਦੇ ਬਾਹਰ ਇਹ ਸਭ ਲਿਖ ਕੇ ਲੱਗਣਗੇ ਬੋਰਡ, ਕਿਉਂਕਿ ਜਿੱਦਾਂ ਦੇ ਇੱਥੇ ਹਾਲਾਤ ਬਣੇ ਹੋਏ ਨੇ, ਜੇਕਰ ਇੱਥੇ ਕੋਈ ਵਿਅਕਤੀ ਆਉਂਦਾ ਵੀ ਆ ਤਾਂ ਉਹ ਸੱਟ ਚੋਟ ਖਾ ਕੇ ਹੀ ਜਾਵੇਗਾ। ਜੀ ਹਾਂ, ਇਹ ਹੈ ਹਲਕਾ ਫਿਲੌਰ ਦੀ ਤਹਿਸੀਲ, ਜਿਹਦੇ ਜਿਹੜੇ ਹਾਲਾਤ ਨੇ ਬੜੇ ਹੀ ਤਰਸਯੋਗ ਤੇ ਖਸਤਾ ਬਣੇ ਹੋਏ ਨੇ। ਜਿਹੜੀ ਐਸਡੀਐਮ ਅਤੇ ਤਹਿਸੀਲਦਾਰ ਦਫ਼ਤਰ ਦੇ ਵਿੱਚ ਜਾਣ ਲਈ ਜਿਹੜੀ ਸੜਕ ਬਣੀ ਹੋਈ ਹੈ, ਉਹਦੇ ਜਿਹੜੇ ਹਾਲਾਤ ਨੇ ਇੰਨੇ ਖਰਾਬ ਹੋ ਚੁੱਕੇ ਨੇ। ਜੇਕਰ ਕਦੇ ਬਾਰਿਸ਼ ਹੁੰਦੀ ਹੈ, ਇੱਥੇ ਥੋੜੀ ਮੋਟੀ ਬਾਰਿਸ਼ ਹੁੰਦੀ ਹੈ ਤਾਂ ਇੱਥੇ ਜਿਹੜਾ ਪਾਣੀ ਆ ਇੰਨਾ ਖੜ ਜਾਂਦਾ, ਇੱਥੇ ਚਿੱਕੜ ਹੀ ਚਿੱਕੜ ਹੋ ਜਾਂਦਾ। ਕਈ ਵਾਰ ਤਾਂ ਇੱਥੇ ਜਿਹੜੇ ਪਿੰਡਾਂ ਦੇ ਲੋਕ ਨੇ ਕੰਮ ਕਰਾਉਣ ਦੇ ਲਈ ਆਉਂਦੇ ਨੇ ਤਾਂ ਉਹ ਕਈ ਵਾਰ ਤਾਂ ਚਿੱਕੜ ਦੇ ਵਿੱਚ ਗਿਰ ਵੀ ਜਾਂਦੇ ਨੇ, ਪਰ ਇੱਥੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਇੰਨਾ ਹੀ ਨਹੀਂ, ਜੇਕਰ ਆਪਾਂ ਇੱਥੇ ਲੋਕਾਂ ਦੇ ਆਉਣ ਲਈ, ਜਿਹੜੇ ਲੋਕ ਆਉਂਦੇ ਨੇ ਆਪਣੇ ਕੰਮਾਂ ਦੇ ਲਈ ਆਉਂਦੇ ਨੇ, ਉਹਨਾਂ ਦੇ ਬੈਠਣ ਦੇ ਲਈ ਗੱਲ ਕਰੀਏ, ਉੱਥੇ ਪਾਰਕ ਜ਼ਰੂਰ ਬਣੀ ਹੋਈ ਹੈ, ਪਾਰਕ ਦੇ ਸੀਟਾਂ ਵੀ ਬਣੀਆਂ ਹੋਈਆਂ ਹਨ, ਪਰ ਉਹ ਸੀਟਾਂ ਤੇ ਬਹਿੰਦਾ ਕੋਈ ਨਹੀਂ, ਕਿਉਂਕਿ ਜਿਹੜੇ ਪਾਰਕ ਦੇ ਹਾਲਾਤ ਨੇ, ਉਹ ਇੱਕ ਪਾਰਕ ਹੈ ਜਿਹੜਾ ਇਹ ਵੀ ਜੰਗਲ ਬਣ ਚੁੱਕਿਆ ਹੈ। ਇੱਥੇ ਚਾਰੇ ਪਾਸੇ ਜੇਕਰ ਆਪਾਂ ਦੇਖੀਏ ਦਰਖਤ ਹੀ ਦਰਖਤ, ਘਾਹ ਹੀ ਘਾਹ ਲੱਗਿਆ ਪਿਆ ਗਾ। ਜਦਕਿ ਇਹਨਾਂ ਸਭ ਨੂੰ ਸੁਧਾਰਨ ਦੇ ਲਈ ਸਰਕਾਰ ਵੱਲੋਂ ਗ੍ਰਾਂਟ ਵੀ ਆਈ ਸੀ, ਪਰ ਉਹ ਜਿਹੜੀ ਗ੍ਰਾਂਟ ਉਹ ਲੱਗੀ ਕਿੱਥੇ ਆ ਕਿਸੇ ਨੂੰ ਨਹੀਂ ਪਤਾ। ਤੁਸੀਂ ਵੀ ਦੇਖ ਲਓ, ਇਹ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ ਏਸੀ ਥੱਲੇ ਬੈਠ ਕੇ ਹਵਾ ਖਾਣ ਵਾਲੇ ਦੀਆਂ ਲਾਪਰਵਾਹੀਆਂ। ਇੱਥੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਫਿਲੌਰ ਸ਼ਹਿਰ ਦੀ ਜਿਹੜੀ ਕਚਹਿਰੀ ਨੇ ਉਹਨੂੰ ਸੈਂਕੜੇ ਪਿੰਡ ਲੱਗਦੇ ਨੇ, ਸੈਂਕੜੇ ਇੱਥੇ ਕਹਿੰਦਾ ਮੈਂ ਲੋਕ ਜਿਹੜੇ ਆਉਂਦੇ ਨੇ ਆਪਣਾ ਕੰਮ ਕਰਾਉਣ ਲਈ, ਪਰ ਉਹਨਾਂ ਦੇ ਲਈ ਇੱਥੇ ਬਾਥਰੂਮ ਦੀ ਸਹੂਲਤ ਹੀ ਨਹੀਂ, ਕੋਈ ਇੱਥੇ ਬਾਥਰੂਮ ਹੀ ਨਹੀਂ ਬਣਿਆ ਹੋਇਆ। ਪੁਰਾਣੇ ਬਾਥਰੂਮ ਬਣੇ ਜ਼ਰੂਰ ਹੋਏ ਨੇ, ਪਰ ਜੇਕਰ ਆਪਾਂ ਉਹਨਾਂ ਦੇ ਹਾਲਾਤਾਂ ਦੀ ਗੱਲ ਕਰੀਏ ਬਹੁਤ ਹੀ ਖਰਾਬ ਨੇ। ਜੇਕਰ ਇੱਥੇ ਕੋਈ ਬਾਥਰੂਮ ਜਾਵੇਗਾ ਤਾਂ ਆਪਾਂ ਕਹਿ ਸਕਦੇ ਵੀ ਸੱਪ ਦੇ ਮੂੰਹ ਦੇ ਵਿੱਚ ਹੱਥ ਪਾਉਣ ਦੇ ਬਰਾਬਰ ਹੋਵੇਗਾ। ਇੰਨਾ ਉਜਾੜ ਪਿਆ ਹੋਇਆ, ਇੰਨੇ ਗੰਦ ਦੇ ਢੇਰ ਲੱਗੇ ਹੋਏ ਨੇ ਕਿ ਕੋਈ ਬਾਥਰੂਮਾਂ ਦੇ ਵਿੱਚ ਦਾਖਲ ਹੀ ਨਹੀਂ ਹੋ ਸਕਦਾ। ਇੱਥੇ ਲੇਡੀ ਤਾਂ ਦੂਰ, ਕੋਈ ਬੰਦਾ ਵੀ ਬਾਥਰੂਮ ਦੇ ਵਿੱਚ ਨਹੀਂ ਜਾਵੇਗਾ। ਇਸ ਦੇ ਵਿਕਾਸ ਦੇ ਲਈ ਹਲਕਾ ਇੰਚਾਰਜ ਤੇ ਸੰਬੰਧਿਤ ਅਧਿਕਾਰੀ ਆਪਣੀ ਕੁੰਭਕਰਨ ਦੀ ਨੀਂਦ ਤੋਂ ਕਦੋਂ ਜਾਗਣਗੇ, ਇਹ ਇੱਕ ਵੱਡਾ ਸਵਾਲ ਪੈਦਾ ਹੁੰਦਾ ਇੱਥੇ। ਅੱਜ ਆਪਾਂ ਗੱਲ ਕਰਾਂਗੇ ਫਿਲੌਰ ਸ਼ਹਿਰ ਦੇ ਖੋਖਲੇ ਵਿਕਾਸ ਦੀ, ਜਿਹੜਾ ਕਿ ਕਿਤਾਬਾਂ ਦੇ ਵਿੱਚ ਵਿਕਾਸ ਹੋਏਗਾ, ਕਿਤਾਬਾਂ ਦੇ ਵਿੱਚ ਗ੍ਰਾਂਟਾਂ ਆਈਆਂ ਨੇ, ਪਰ ਗ੍ਰਾਂਟਾਂ ਲੱਗੀਆਂ ਕਿੱਥੇ ਨੇ ਉਹ ਨਹੀਂ ਦਿਖਦੀਆਂ ਹੈਗੀਆਂ। ਅੱਜ ਆਪਾਂ ਐਸਡੀਐਮ ਦਫ਼ਤਰ, ਤਹਿਸੀਲਦਾਰ ਦਫ਼ਤਰ ਦੇ ਅੱਗੇ ਸੜਕ ਤੇ ਮੌਜੂਦ ਹੈ, ਜਿੱਥੇ ਮੈਂ ਕਹਾਂ ਵਿਕਾਸ, ਵਿਕਾਸ ਜੀ ਬਹੁਤ ਹੋਇਆ, ਇੰਨਾ ਆਲੀਸ਼ਾਨ ਵਿਕਾਸ ਹੋਇਆ ਵੀ ਫਿਲੌਰ ਸ਼ਹਿਰ ਦਾ ਜਿਹੜਾ ਨਾਮ ਆ ਉਹ ਉੱਚਾ ਹੋ ਗਿਆ। ਇੱਥੇ ਕੋਈ ਕੰਮ ਕਰਾਉਣ ਦੇ ਲਈ ਆਵੇਗਾ ਨਹੀਂ, ਕਿਉਂਕਿ ਇਹਦੇ ਵਿਕਾਸ ਦੇ ਹਾਲਾਤ, ਇਹਦੀ ਸੜਕ ਦੇ ਹਾਲਾਤ ਇੰਨੇ ਮਾੜੇ ਨੇ ਵੀ ਇੱਥੇ ਜੇ ਕੋਈ ਆਏਗਾ ਆਪਣਾ ਕੰਮ ਕਰਾਉਣ ਲਈ ਇੱਥੇ ਮੀਂਹ ਕਣੀ ਦੇ ਵਿੱਚ, ਤਾਂ ਇੱਥੇ ਉਹ ਸੱਟ ਪੇਟ ਲਵਾ ਕੇ ਹੀ ਜਾਵੇਗਾ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਕਾਂਗਰਸ ਦੇ ਸੀਨੀਅਰ ਆਗੂ ਰਜਿੰਦਰ ਸੰਧੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਪਹਿਲਾਂ ਸਰ, ਸਵਾਗਤ ਹੈ ਪ੍ਰੋ ਨਿਊਜ਼ ਪੰਜਾਬ 'ਚ।
Thank you, ਸ਼ੁਕਰੀਆ।
ਸਰ, ਕੀ ਕਹਿਣਾ ਚਾਹੁੰਦੇ ਹੋ ਫਿਲੌਰ ਸ਼ਹਿਰ ਦਾ ਵਿਕਾਸ? ਮੈਂ ਕਹਿੰਦੀ ਇੰਨਾ ਜ਼ਿਆਦਾ ਵਿਕਾਸ ਹੋ ਕਿਵੇਂ ਗਿਆ? ਦੇਖੋ ਹਾਲਾਤ ਇੰਨੇ ਮਾੜੇ ਨੇ।
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਗੱਲ ਕਹੀ। ਜਿਹੜਾ ਲੋਕਲ ਇੱਥੇ ਦਾ ਸਾਡੇ ਐਸਡੀਐਮ ਆਫਿਸ, ਤਹਿਸੀਲ ਆਫਿਸ, ਜੋ ਕਰੀਬਨ ਕਰੀਬਨ ਫਿਲੌਰ ਤਹਿਸੀਲ ਜਿਹੜੀ ਆ ਪੰਜਾਬ ਦੀ ਸਭ ਤੋਂ ਵੱਡੀ ਤਹਿਸੀਲਾਂ ਦੇ ਵਿੱਚੋਂ ਇੱਕ ਆ, ਤੇ ਉੱਥੇ ਦੇ ਹਾਲਾਤ ਤੁਸੀਂ ਦੇਖ ਲਓ, ਥਾਂ ਥਾਂ ਤੇ ਪਾਣੀ ਖੜਿਆ ਹੋਇਆ ਆ। ਤੁਹਾਨੂੰ ਲੰਘਣਾ ਜੇ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਜਾਣੀ ਹੋਵੇ ਤਾਂ ਤੁਹਾਨੂੰ ਕਿਸ਼ਤੀ ਦਾ ਇੰਤਜ਼ਾਮ ਕਰਕੇ ਜਾਣਾ ਪੈਂਦਾ ਆ। ਜੇ ਤੁਸੀਂ ਇੱਥੇ ਦੀਆਂ ਪਾਰਕਾਂ ਦੀ ਗੱਲ ਦੇਖੋ, ਦੇਖੋ ਕਿਵੇਂ ਆ ਪਾਰਕਾਂ ਦਾ ਮਾੜਾ ਹਾਲ ਕੀਤਾ ਹੋਇਆ ਆ।
ਸਰ, ਤੁਸੀਂ ਇਹਨੂੰ ਪਾਰਕ ਕਹਿ ਰਹੇ ਹੋ? ਪਾਰਕ ਆ, ਦੇਖੋ ਮੈਨੂੰ ਤਾਂ ਜੰਗਲ ਲੱਗ ਰਿਹਾ।
ਬਿਲਕੁਲ ਜੀ, ਇਹ ਜਿਹੜੀਆਂ ਪਾਰਕਾਂ ਦੀ ਆਪਾਂ ਗੱਲ ਕਰਦੇ ਹਾਂ, ਇਹ ਕਾਗਜ਼ਾਂ ਦੇ ਵਿੱਚ ਪਾਰਕਾਂ ਆ, ਪਰ ਮੌਕੇ ਤੇ ਤੁਸੀਂ ਦੇਖੋ ਕਿਵੇਂ ਜਿਹੜੀਆਂ ਬੂਟੀਆਂ ਉੱਗੀਆਂ ਹੋਈਆਂ ਆ। ਇਹਦੇ ਵਿੱਚ ਕੋਈ ਲੰਘੂਗਾ ਤਾਂ ਜ਼ਰੂਰ ਉਹਨੂੰ ਜੋ ਸਕਿਨ ਦੀ ਬਿਮਾਰੀ ਦੇ ਨਾਲ ਲੈ ਕੇ ਜਾਊਗਾ। ਪਿੱਛੇ ਜੇ ਮੈਂ ਐਸਡੀਐਮ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਪੁੱਛਿਆ ਕਿ ਕਿਉਂ ਨਹੀਂ ਆਪਾਂ ਜਿਹੜਾ ਇੱਥੇ ਦਾ ਪਾਣੀ ਦਾ ਨਿਕਾਸ ਆ ਕਿਉਂ ਨਹੀਂ ਕਰਦੇ, ਕਿਉਂਕਿ 272 ਤੋਂ ਪਲੱਸ ਪਿੰਡ ਜਿਹੜੇ ਆ ਫਿਲੌਰ ਤਹਿਸੀਲ ਨੂੰ ਲੱਗਦੇ ਆ। ਜਦੋਂ ਕੋਈ ਬੰਦਾ ਵਿੱਚ ਆਉਂਦਾ, ਇੱਥੇ ਰਜਿਸਟਰੀ ਕਰਾਉਣ ਆਉਂਦਾ ਆ, ਤਾਂ ਉਹਨਾਂ ਨੂੰ ਇਹਦੇ ਵਿੱਚ ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਆ। ਵੱਡੀਆਂ ਵੱਡੀਆਂ ਫੀਸਾਂ ਵਸੂਲ ਕਰਦੇ ਆ, ਪਰ ਜੇ ਵਿਕਾਸ ਦੇ ਨਾਂ ਤੇ ਸਿਰਫ ਦਾਅਵੇ ਕਰਦੇ ਆ। ਤੇ ਉਹਨੇ ਕਿਹਾ ਸੀ ਵੀ ਸਾਡੇ ਕੋਲ 80 ਲੱਖ ਰੁਪਈਆ ਆਇਆ ਹੋਇਆ ਆ ਤੇ ਅਸੀਂ ਉਹਦੀ ਮੁਰੰਮਤ ਜਿਹੜੀ ਆ ਫਿਲੌਰ ਤਹਿਸੀਲ ਦੀ ਨੁਹਾਰ ਬਦਲਾਂਗੇ, ਪਰ ਮੈਨੂੰ ਤਾਂ ਹਾਲੇ ਤੱਕ ਕਿਤੇ ਲੱਗਾ ਨਹੀਂ ਦਿਸਦਾ 80 ਲੱਖ ਰੁਪਈਆ।
80 ਲੱਖ ਇੱਥੇ ਕਿਤੇ ਦਿਖ ਨਹੀਂ ਰਿਹਾ ਲੱਗਿਆ ਹੋਇਆ।
ਜੀ ਬਿਲਕੁਲ, 80 ਲੱਖ ਦੇ ਵਿੱਚ ਮੈਂ ਤਾਂ ਸਿਰਫ ਰੰਗ ਰੁੰਗ ਹੀ ਦੇਖਿਆ ਵੀ ਰੰਗ ਰੁੰਗ ਹੀ ਹੋਇਆ, ਹੋਰ ਤਾਂ ਕੁਝ ਨਹੀਂ ਇੱਥੇ ਦਿਸਦਾ। ਜਿਹੜਾ ਕੋਈ ਇਦਾਂ ਦੀ ਕੋਈ ਚੇਂਜ ਨਹੀਂ ਦਿਸ ਰਿਹਾ, ਨਾ ਕਿਤੇ ਪਾਣੀ ਦਾ ਨਿਕਾਸ ਆ, ਨਾ ਕੋਈ ਇੱਥੇ ਅਜਿਹੀ ਕੋਈ ਵਾਸ਼ਰੂਮ। ਤੁਸੀਂ ਜਾ ਕੇ ਦੇਖੋਗੇ ਤੇ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਜੇ ਵੱਧ ਗੰਦੇ ਵਾਸ਼ਰੂਮ ਹੋਣਗੇ ਤਾਂ ਉਹ ਫਿਲੌਰ ਤਹਿਸੀਲ ਦੇ ਹੋਣਗੇ।
ਜੇ ਲੋਕਾਂ ਦੇ ਲਈ ਗ੍ਰਾਂਟ ਆਉਂਦੀ ਹੈ, ਲੋਕਾਂ ਦੇ ਵਿਕਾਸ ਦੇ ਲਈ ਆਉਂਦੇ, ਉਹਨਾਂ ਨੂੰ ਕੋਈ ਸਹੂਲਤ ਮਿਲਦੀ ਆ, ਤਾਂ ਲੋਕ ਦਿੰਦੇ ਕਿਉਂ ਨਹੀਂ ਹੈਗੇ? ਸਰਕਾਰੀ ਮੁਲਾਜ਼ਮ ਦਿੰਦੇ ਕਿਉਂ ਨਹੀਂ ਹੈਗੇ?
ਦੇਖੋ, ਇਹਦਾ ਸਰਕਾਰੀ ਮੁਲਾਜ਼ਮਾਂ ਤੱਕ ਜਿਹੜੀ ਗੱਲ ਜਿਹੜੀ ਆ ਉਹਨਾਂ ਨੂੰ ਚਾਹੀਦੀ ਆ। ਉਹਦੇ ਨਾਲ ਨਾਲ ਜੋ ਪੰਜਾਬ ਦੇ ਵਿੱਚ ਸਰਕਾਰੀ ਮੁਲਾਜ਼ਮ ਦਾ ਇਕੱਲੇ ਦਾ ਰਾਜ ਨਹੀਂ ਹੈਗਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਾ ਰਾਜ ਆ। ਜੇ ਕਿਤੇ ਵੀ ਕੋਈ ਗਲਤ ਚੀਜ਼ ਹੋ ਰਹੀ ਆ ਤਾਂ ਸਾਡੇ ਇੱਥੇ ਜਿਹੜੇ ਨੁਮਾਇੰਦੇ ਆ ਇਹ ਕਿਉਂ ਸੁੱਤੇ ਪਏ ਆ?
ਆਮ ਆਦਮੀ ਪਾਰਟੀ ਕਹਿ ਰਹੀ ਹੈ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਉਹ ਤਾਂ ਕਹਿੰਦੇ ਅਸੀਂ ਆਮ ਲੋਕਾਂ ਦੀ ਸਰਕਾਰ ਆ।
ਇਹ ਕਹਿਣ ਨੂੰ ਤਾਂ ਹਰ ਪਾਰਟੀ ਆਪਣਾ ਆਪਣਾ ਜਿਹੜਾ ਏਜੰਡਾ ਲੈ ਕੇ ਚੱਲਦੀ ਆ, ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾਂਦਾ ਆ, ਪਰ ਜੋ ਮੌਜੂਦਾ ਜ਼ਮੀਨੀ ਹਾਲਾਤ ਆ ਉਹ ਦੇਖਣ ਦੀ ਲੋੜ ਆ ਵੀ ਜ਼ਮੀਨ ਦੇ ਉੱਤੇ ਕੀ ਕਿਸੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਪਰਿਵਰਤਨ ਆਇਆ ਆ, ਕਿ ਕਿਸੇ ਵੀ ਇੱਕ ਇਨਸਾਨ ਕੋਈ ਅੱਜ ਤਹਿਸੀਲ ਦੇ ਵਿੱਚ ਆਪਾਂ ਖੜੇ ਆ, ਇੱਥੇ ਤੁਸੀਂ ਦੇਖ ਲਓ, ਕਿਸੇ ਨੂੰ ਪੁੱਛ ਕੇ ਦੇਖ ਲਓ, ਜੇ ਕੋਈ ਲਾਇਸੈਂਸ ਬਣਾਉਣਾ ਆ, ਕਿਸੇ ਨੇ ਆਰਸੀ ਬਣਾਉਣੀ ਆ, ਕਿਸੇ ਨੇ ਰਜਿਸਟਰੀ ਕਰਾਉਣੀ ਆ, ਕਿਸੇ ਵੀ ਤਰ੍ਹਾਂ ਦਾ ਇੱਕ ਵੀ ਕੰਮ ਇੱਕ ਪੈਸੇ ਤੋਂ, ਜੇ ਇਦਾਂ ਨਹੀਂ ਹੈਗਾ ਵੀ ਕੋਈ ਪੈਸੇ ਤੋਂ ਬਿਨਾਂ ਹੋ ਜਾਵੇ। ਜੇ ਕਿਸੇ ਦਾ ਹੁੰਦਾ ਪੈਸੇ ਦਾ ਕੰਮ ਤਾਂ ਆਪਾਂ ਦੇਖ ਲੈਂਦੇ ਹਾਂ, ਤੁਸੀਂ ਇੱਥੇ ਗੱਲ ਕਰਕੇ ਵੀ ਦੇਖ ਸਕਦੇ ਆ। ਇਹਦੇ ਨਾਲ ਨਾਲ ਇਹ ਤਾਂ ਸਿਸਟਮ ਦੀ ਘਾਟ ਆਪਾਂ ਕਹਿ ਸਕਦੇ ਆ, ਪਰ ਜੋ ਢਾਂਚੇ ਆ, ਢਾਂਚਿਆਂ ਦੀ ਬਹੁਤ ਬੁਰੀ ਹਾਲ ਆ। ਤੁਹਾਨੂੰ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ, ਇੱਥੇ ਵਾਸ਼ਰੂਮ ਆ, ਲੇਡੀਜ਼ ਲਈ ਵਾਸ਼ਰੂਮ ਹੈ ਨਹੀਂ ਇੱਥੇ ਇਸ ਤਹਿਸੀਲ ਦੇ ਵਿੱਚ। ਜੇ ਕੋਈ ਲੇਡੀਜ਼ ਆਈ ਆ ਇੱਥੇ ਰਜਿਸਟਰੀ ਕਰਾਉਣ ਆਈ ਆ, ਸਾਰਾ ਸਾਰਾ ਦਿਨ ਲੱਗ ਜਾਂਦਾ, ਤਹਿਸੀਲਦਾਰ ਬਹਿੰਦੇ ਨਹੀਂ ਹੈਗੇ। ਤੇ ਜੇ ਉਹਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਕਿਤੇ ਵਾਸ਼ਰੂਮ ਜਾਣਾ ਪਵੇ ਤਾਂ ਕਿੱਥੇ ਜਾਊਗੀ? ਤੇ ਜਿਹੜੀਆਂ ਫੀਸਾਂ ਲੈਂਦੇ, ਮੋਟੀਆਂ-ਮੋਟੀਆਂ ਫੀਸਾਂ ਲੈਂਦੇ ਆ, 8-8, 10-10% ਜਿਹੜੇ ਸਰਕਾਰ ਰਜਿਸਟਰੀ ਦੇ ਉੱਤੇ ਖਰਚਾ ਕਰਦੀ ਆ। ਜੇ ਤੁਸੀਂ ਇੱਕ ਵਾਰੀ ਰਜਿਸਟਰੀ ਕਰਾਉਂਦੇ ਆ ਤਾਂ 10% ਉਹਦਾ ਖਰਚਾ ਚੱਲ ਜਾਂਦਾ, ਲੱਖ ਦੇ ਉੱਤੇ 10% ਲੱਗਦਾ ਆ। ਤੇ ਜੇ ਤੁਸੀਂ 10 ਵਾਰੀ ਰਜਿਸਟਰੀ ਕਰਾਓ ਤਾਂ ਜਗ੍ਹਾ ਦੀ ਜਿਹੜੀ ਮਾਲਕੀ ਆ ਉਹ ਸਰਕਾਰ ਦੇ ਨਾਂ ਤਬਦੀਲ ਹੋ ਜਾਂਦੀ ਆ। ਇਸ ਲਈ ਐਡੇ ਟੈਕਸ ਲੈਂਦੇ ਆ, ਸਹੂਲਤ ਇੱਕ ਪੈਸੇ ਨਹੀਂ ਦਿੱਤੀ ਜਾ ਰਹੀ ਆ।
ਕਿਉਂ ਲੋਕਾਂ ਨੂੰ ਕਿਉਂ ਐਵੇਂ ਕਿਉਂ ਉਲਝਾਇਆ ਜਾਂਦਾ, ਕਿਉਂ ਭੋਲੇ ਭਾਲੇ ਲੋਕਾਂ ਨੂੰ ਆਪਾਂ ਕਹੀਏ ਮੂਰਖ ਬਣਾਇਆ ਜਾਂਦਾ ਗਾ?
ਦੇਖੋ ਐਂਕਰ ਸਾਹਿਬ, ਇਹ 'ਚ ਇਕੱਲਾ ਸਰਕਾਰਾਂ ਦਾ ਦੋਸ਼ ਨਹੀਂ ਹੈਗਾ, ਲੋਕਾਂ ਨੂੰ ਵੀ ਜਾਗਣਾ ਚਾਹੀਦਾ। ਜਦੋਂ ਲੋਕ ਇਦਾਂ ਦੀਆਂ ਜਿਹੜੀਆਂ ਸਰਕਾਰਾਂ ਚੁਣਦੇ ਆ, ਉਹਦੇ ਜ਼ਿੰਮੇਵਾਰ ਆਪ ਆ। ਅਸੀਂ ਜਿੱਦਾਂ ਦੀ ਚੀਜ਼ ਚੁਣਾਂਗੇ, ਉਦਾਂ ਦਾ ਹੀ ਸਾਨੂੰ ਪ੍ਰਸ਼ਾਸਨ ਮਿਲੂਗਾ ਜੋ ਸਾਡੇ ਸਮਾਜ ਚੋਂ ਨਿਕਲਦਾ ਆ। ਜੇ ਸਾਡੇ ਸਮਾਜ ਦੇ ਵਿੱਚੋਂ ਅਸੀਂ ਮਾੜੇ ਬੰਦੇ ਚੁਣਾਂਗੇ ਤਾਂ ਮਾੜਾ ਪ੍ਰਸ਼ਾਸਨ ਮੂਹਰੇ ਆਊਗਾ।
ਤੁਸੀਂ ਤਹਿਸੀਲ ਦੇ ਵਿੱਚ ਬਾਥਰੂਮਾਂ ਦੀ ਗੱਲ ਕੀਤੀ ਹੈ ਵੀ ਲੇਡੀਜ਼ ਲਈ ਬਾਥਰੂਮ ਜਿਹੜੇ ਬੜੇ ਖਰਾਬ ਨੇ, ਪਰ ਮੈਨੂੰ ਫਿਲੌਰ ਦੇ ਵਿੱਚ ਕਿਤੇ ਵੀ ਲੇਡੀਜ਼ ਲਈ ਕੋਈ ਟਾਇਲਟ ਦਿਖੇ ਹੀ ਨਹੀਂ ਹੈਗੇ। ਜੇ ਦਿਖੇ ਨੇ ਉਹ ਵੀ ਬੰਦ ਪਏ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਜਿਹੜੇ ਵੀ ਫਿਲੌਰ ਦੇ ਵਿੱਚ ਦੇਖੋ, ਫਿਲੌਰ ਦੇ ਵਿੱਚ ਬਾਕੀ ਜਗ੍ਹਾ ਦੇ ਉੱਤੇ ਬਾਥਰੂਮ ਨਹੀਂ ਹੈਗੇ, ਉਹਦੀ ਕੋਈ ਨਾ ਕੋਈ ਕਾਰਨ ਜਿਹੜਾ ਸੰਬੰਧਿਤ ਅਫਸਰ ਦੱਸ ਸਕਦਾ ਆ। ਪਰ ਆਪਾਂ ਤਹਿਸੀਲ ਦੀ ਗੱਲ ਕਰਦੇ ਆ ਨਾ, ਤਹਿਸੀਲ ਦੇ ਵਿੱਚ ਤੁਸੀਂ ਕਹਿੰਦੇ ਬੰਦ ਆ, ਇੱਥੇ ਤਾਂ ਬਾਥਰੂਮ ਹੀ ਹੈ ਨਹੀਂ। ਤੁਸੀਂ ਇੱਕ ਵਾਰ ਜਾ ਕੇ ਸ਼ਾਟ ਤਾਂ ਲਓ ਉੱਥੇ। ਉੱਥੇ ਜੇ ਤੁਸੀਂ ਜਾਓਗੇ ਤਾਂ ਮੱਛਰਾਂ ਦੀ ਭਰਮਾਰ ਆ, ਉੱਥੇ ਗੋਡੇ ਗੋਡੇ ਗੰਦ ਆ। ਤੁਸੀਂ ਲੇਡੀਜ਼ ਲਈ ਛੱਡੋ, ਇੱਥੇ ਬੰਦੇ ਲਈ ਵਾਸ਼ਰੂਮ ਹੈ ਨਹੀਂ ਆ। ਕਿਸੇ ਬੰਦੇ ਨੇ ਵਾਸ਼ਰੂਮ ਜਾਣਾ ਹੋਵੇ ਤਾਂ ਉੱਥੋਂ ਕੋਈ ਨਾ ਕੋਈ ਬਿਮਾਰੀ ਲਾ ਕੇ ਲੈ ਕੇ ਆਊਗਾ। ਬੱਚੇ ਨੂੰ ਕਿੱਦਾਂ ਇਹਨੂੰ ਸੌਰਟ ਆਊਟ ਕਰਨਾ, ਇਹਦੇ ਲਈ ਜਿਹੜੇ ਅਸੀਂ ਨੁਮਾਇੰਦੇ ਚੁਣੇ ਆ, ਸਾਡੇ ਇੱਥੇ ਹਲਕਾ ਇੰਚਾਰਜ ਆ, ਸੁੱਤਾ ਥੋੜ੍ਹਾ ਪਿਆ ਆ, ਉਹ ਕੀ ਕਰਦਾ ਆ? ਅੱਜ ਦੀ ਡੇਟ ਦੇ ਵਿੱਚ ਜੇ ਕੋਈ ਕੰਮ ਨਹੀਂ ਹੋ ਰਿਹਾ ਤਾਂ ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਜਿਹੜਾ ਹਲਕਾ ਇੰਚਾਰਜ ਆ ਸਾਡਾ। ਜੇ ਇੱਥੇ ਫਿਲੌਰ ਦੇ ਵਿੱਚ ਕਿਤੇ ਕੰਮ ਨਹੀਂ ਹੁੰਦਾ, ਕੋਈ ਗਲਤ ਕੰਮ ਹੋ ਰਿਹਾ, ਜੇ ਅਫਸਰ ਕੋਈ ਗਲਤ ਕਰ ਰਿਹਾ ਤਾਂ ਉਹਨੂੰ ਸੈੱਟ ਕਿਹਨੇ ਕਰਨਾ? ਉਹਨੂੰ ਸੈੱਟ ਕਰਨਾ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਜਿਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਲੋਕਾਂ ਦੀ ਆਵਾਜ਼ ਕੀ ਆ। 20 ਵਾਰੀ ਇਹਨਾਂ ਕੋਲ ਜਾ ਕੇ ਲੋਕੀ ਰੋ ਚੁੱਕੇ ਆ ਵੀ ਸਾਡੇ ਬਾਥਰੂਮ ਨਹੀਂ ਬਣਦੇ ਹੈਗੇ। ਹੱਲੇ ਤੱਕ ਜਿਹੜੀ ਉਹਦੇ ਉੱਤੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਇਹਨਾਂ ਨੂੰ ਉਹੀ ਜਿਹੜੀ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਇਹਨਾਂ ਨੂੰ ਲੱਗਦੀ ਆ ਵੀ ਕੋਈ ਗੱਲ ਨਹੀਂ, ਹੱਲੇ ਪਏ ਆ, ਟਾਈਮ ਪਿਆ ਆ। ਇਹ ਸਭ ਜਿਹੜਾ ਵੋਟਾਂ ਤੱਕ ਸੀਮਤ ਆ ਲੋਕ, ਵੋਟਾਂ ਤੱਕ ਜਿਹੜੇ ਇਹ ਨੇਤਾ ਸੀਮਤ ਆ, ਇਹਨਾਂ ਨੂੰ ਲੋਕਾਂ ਦੀ ਮੁਸ਼ਕਲਾਂ ਨਾਲ ਕੋਈ ਪਰਵਾਹ ਨਹੀਂ।
ਤੁਹਾਡੇ ਕਹਿਣ ਦੇ ਮੁਤਾਬਕ ਫਿਲੌਰ ਸ਼ਹਿਰ ਦੇ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਦੁਆਰਾ ਕਦੇ ਧਿਆਨ ਨਹੀਂ ਦਿੱਤਾ ਜਾ ਰਿਹਾ।
ਕਹਿਣ ਦੇ ਤਾਂ ਮੈਂ ਦੇ ਕਹਿਣ ਨਾਲ ਇਕੱਲੇ ਨਾਲ ਥੋੜ੍ਹਾ ਗੱਲ ਬਣਨੀ ਆ, ਮੈਂ ਤਾਂ ਕੁਝ ਵੀ ਕਹਿ ਸਕਦਾ। ਮੌਜੂਦਾ ਹਾਲਾਤ ਦੇਖੋ ਤੁਸੀਂ, ਤੁਸੀਂ ਦੇਖੋ ਆ ਪਾਰਕ ਆ, ਤੁਸੀਂ ਦੇਖੋ ਵੀ ਆਹ ਤਹਿਸੀਲ ਦਾ ਉਹ ਆ, ਤੁਸੀਂ ਚਲੋ ਮੈਂ ਤੁਹਾਨੂੰ ਵਾਸ਼ਰੂਮ ਦਿਖਾਉਣਾ। ਤੁਸੀਂ ਆ ਇੰਨੀਆਂ ਲੇਡੀਜ਼ ਆਉਂਦੀਆਂ ਇੱਥੇ, ਤੁਸੀਂ ਇੱਕ ਇੱਕ ਲੇਡੀਜ਼ ਨੂੰ ਪੁੱਛ ਲਓ ਵੀ ਤੁਹਾਨੂੰ ਵਾਸ਼ਰੂਮ ਆਇਆ, ਕਦੇ ਆਇਆ ਤਾਂ ਕਿੱਥੇ ਗਏ ਤੁਸੀਂ?
ਕੋਈ ਚੀਜ਼ ਤਾਂ ਦੱਸੋ ਨਾ, ਮੇਰੇ ਕਹਿਣ ਨਾਲ ਨਹੀਂ ਕੁਛ ਹੁੰਦਾ, ਮੈਂ ਤਾਂ ਜ਼ਮੀਨੀ ਹਕੀਕਤ ਨੂੰ ਤੁਹਾਨੂੰ ਦੱਸ ਰਿਹਾ।
Thank you sir.
ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਰਜਿੰਦਰ ਸਿੰਘ ਸੰਧੂ ਜੀ, ਜਿਨ੍ਹਾਂ ਦੇ ਦੁਆਰਾ ਕਿਹਾ ਗਿਆ ਵੀ ਗ੍ਰਾਂਟਾਂ ਆਉਂਦੀਆਂ ਪਰ ਗ੍ਰਾਂਟਾਂ ਜਾਂਦੀਆਂ ਪਤਾ ਨਹੀਂ ਕਿੱਥੇ ਨੇ, ਵਿਕਾਸ ਹੁੰਦਾ ਸਿਰਫ ਖਾਲੀ ਕਿਤਾਬਾਂ ਦੇ ਵਿੱਚ।